ਵਧਦੇ ਹਾਂ, ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਤੋਂ ਭਰੀਆਂ ਜਾਣਗੀਆਂ ਨਾਮਜ਼ਦਗੀਆਂ। Punjab Police ਦੇ ਵੱਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੇ ਇੰਤਜ਼ਾਮ ਕੀਤੇ ਗਏ ਨੇ। ਸੋ ਨਾਮਜ਼ਦਗੀਆਂ ਪੱਤਰ ਦਾਖਲ ਕਰਵਾਉਣ ਦੇ ਲਈ ਚੁਣੇ ਗਏ ਕੇਂਦਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੇ ਗਏ ਨੇ ਖਾਸ ਇੰਤਜ਼ਾਮ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਵੀ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ ਤਿਆਰੀਆਂ। ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਦੇ ਵੱਲੋਂ India News ਪੰਜਾਬ ਦੇ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਤੇ ਉਹਨਾਂ ਕਿਹਾ ਕਿ ਪੁਲਿਸ ਦੇ ਵੱਲੋਂ ਕੀਤੇ ਗਏ ਖਾਸ ਪ੍ਰਬੰਧ ਨੇ ਅਤੇ ਅਸਲਾ ਧਾਰਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਅਸਲਾ ਲਾਇਸੈਂਸ ਜਮ੍ਹਾਂ ਕਰਵਾਏ ਜਾਣ। ਜੇਕਰ ਕੋਈ ਵੀ ਵਿਅਕਤੀ ਆਪਣਾ ਅਸਲਾ ਜਮ੍ਹਾਂ ਨਹੀਂ ਕਰਵਾਉਂਦਾ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸ਼ਰਾਰਤੀ ਅਨਸਰਾਂ ਨੂੰ ਵੀ ਪੁਲਿਸ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਹੋਵੇਗੀ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਪਿੰਡਾਂ ਦੇ ਅੰਦਰ ਵੀ ਸੁਰੱਖਿਆ ਨੂੰ ਲੈ ਕੇ ਕਈ ਵੱਡੇ ਇੰਤਜ਼ਾਮ ਕੀਤੇ ਗਏ ਨੇ।
ਪੂਰੇ ਪੰਜਾਬ ਅੰਦਰ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਜਿਸ ਤਰੀਕੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਅੱਜ 27 ਤਰੀਕ ਰੱਖੀ ਗਈ ਸੀ, ਅੱਜ ਆਈਟੀਆਈ ਅਜਨਾਲਾ ਦੇ ਵਿੱਚ ਜਿਸ ਤਰੀਕੇ ਨਾਲ ਅੱਜ ਨਾਮਜ਼ਦਗੀ ਪੱਤਰ ਦਾਖਲ ਹੋਣੇ ਨੇ, ਉਸ ਨੂੰ ਲੈ ਕੇ ਪੁਲਿਸ ਵੱਲੋਂ ਜਿਹੜੇ ਨੇ, ਪ੍ਰਸ਼ਾਸਨ ਵੱਲੋਂ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇਸ ਵੇਲੇ ਸਾਡੇ ਨਾਲ ਡੀਐਸਪੀ ਗੁਰਵਿੰਦਰ ਸਿੰਘ ਮੌਜੂਦ ਨੇ, ਆਪਾਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਅਸਰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਇੰਤਜ਼ਾਮ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ?
ਮਾਨਯੋਗ ਚੋਣ ਕਮਿਸ਼ਨ ਵੱਲੋਂ ਜਿਹੜਾ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਅੱਜ 27/9/2024 ਤੋਂ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋ ਗਈ ਆ। ਕਾਗਜ਼ ਤੇਰੇ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਜਿਹੜਾ ਅੱਜ ਤੋਂ ਸ਼ੁਰੂਆਤ ਆ। ਇਹਦੇ ਸਬੰਧ ਵਿੱਚ ਅੱਜ ਆਈਟੀਆਈ ਅਜਨਾਲਾ ਦੇ ਵਿੱਚ ਵੱਖ-ਵੱਖ 7 ਆਫਿਸ ਬਣਾਏ ਗਏ ਨੇ, ਜਿਹੜੇ ਵੱਖ-ਵੱਖ ਪਿੰਡ ਬਲਾਕ ਅਨੁਸਾਰ ਵੱਖ-ਵੱਖ ਪਿੰਡਾਂ ਦੀ ਜਿਹੜੀ ਆ ਵੰਡ ਕਰਕੇ ਉੱਥੇ ਸਟਾਫ ਨਿਯੁਕਤ ਕੀਤਾ ਤੇ Punjab Police ਵੱਲੋਂ ਵੀ ਜਿਹੜਾ ਇੱਥੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਹਰੇਕ ਵਿਅਕਤੀ ਨੂੰ ਆਜ਼ਾਦੀ ਆ, ਉਹ ਆਪਣੀ ਇਲੈਕਸ਼ਨ ਲੜਨ ਵਾਸਤੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਾ ਸਕਦਾ ਹੈ। ਅਸੀਂ ਉਹਨਾਂ ਦੀ ਹਰ ਤਰ੍ਹਾਂ ਨਾਲ ਸਿਕਿਉਰਿਟੀ ਕਰਾਂਗੇ।
ਪਿੰਡਾਂ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮ ਰਹਿਣਗੇ, ਕਿਉਂਕਿ ਚੋਣਾਂ ਜਿਸ ਤਰੀਕੇ ਨਾਲ ਹੁੰਦਾ ਕਿ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੁੰਦੀਆਂ ਨੇ, ਕਿਸ ਤਰੀਕੇ ਦੇ ਪ੍ਰਬੰਧ ਰਹਿਣਗੇ?
ਪਿੰਡਾਂ ਦੇ ਵਿੱਚ ਸਾਡੇ ਸਪੈਸ਼ਲ ਸੈੱਲ, ਇੰਟੈਲੀਜੈਂਸ ਵਿੰਗ ਤੇ ਬਾਕੀ ਹੋਰ ਵਿੰਗ ਜਿਹੜੇ ਰਲ ਕੇ ਅਸੀਂ ਆਪਣੀ ਜਿਹੜੀ ਤਿਆਰੀ ਬਿਲਕੁਲ ਕਰ ਚੁੱਕੇ ਹਾਂ ਜੀ। ਜਿਹੜੇ ਸੈਂਸਿਟਿਵ ਪਿੰਡ ਨੇ, ਅਸੀਂ ਉਹਨਾਂ ਦੀ ਸ਼ਨਾਖਤ ਕਰ ਲਈ ਆ ਜੀ। ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੀ ਸ਼ਨਾਖਤ ਅਸੀਂ ਕਰ ਲਈ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਇੱਕ ਸਖਤ ਚੇਤਾਵਨੀ ਦੇਣੀ ਚਾਹੁੰਦਾ ਸ਼ਰਾਰਤੀ ਅਨਸਰਾਂ ਨੂੰ ਵੀ ਚੋਣ ਪ੍ਰਕਿਰਿਆ 'ਚ ਕਿਸੇ ਵੀ ਤਰ੍ਹਾਂ ਦੀ ਵਿਘਨ ਪਾਉਣ ਲਈ ਬਿਲਕੁਲ ਕੋਸ਼ਿਸ਼ ਨਾ ਕੀਤੀ ਜਾਵੇ। ਸਖਤੀ ਦੇ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਕਾਨੂੰਨੀ ਕਾਰਵਾਈ ਉਹਨਾਂ ਖਿਲਾਫ ਕਰਕੇ ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਦਵਾਈ ਜਾਏਗੀ ਜੇ ਕਿਸੇ ਵੀ ਤਰੀਕੇ ਨਾਲ ਉਹ ਗਲਤੀ ਕਰਦੇ ਨੇ। ਤੇ ਮੇਰੀ ਸਾਰੇ ਅਸਲਾ ਧਾਰਕਾਂ ਨੂੰ ਬੇਨਤੀ ਆ, ਮੈਂ ਅਪੀਲ ਕਰਦਾ ਇਹਨਾਂ ਨੂੰ ਕਿ ਆਪਣੇ ਅਸਲਾ ਲਾਇਸੈਂਸ ਜਿਹੜੇ ਨੇ ਉਹ ਸਰਕਾਰ ਦੀਆਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਨੇ ਉਹ ਜਮ੍ਹਾਂ ਕਰਾ ਦਿੱਤੇ ਜਾਣ ਔਰ ਕਿਸੇ ਕੋਲ ਵੀ ਕੋਈ ਵੀ ਨਜਾਇਜ਼ ਅਸਲਾ ਨਹੀਂ ਹੋਣਾ ਚਾਹੀਦਾ ਔਰ ਜਿਹੜਾ ਵੀ ਕੋਈ ਸ਼ਰਾਰਤ ਕਰੇਗਾ ਉਸ ਦੇ ਖਿਲਾਫ ਅਸੀਂ ਤੁਰੰਤ ਕਾਰਵਾਈ ਕਰਾਂਗੇ।
ਹੁਣ ਤੱਕ ਕਿੰਨੇ ਪਰਸੈਂਟ ਜਿਹੜਾ ਵਾ ਅਸਲਾ ਜਮ੍ਹਾਂ ਹੋ ਚੁੱਕਿਆ ਜੀ, ਜੇ ਗੱਲ
ਸਾਡੀ ਅਜੇ ਸ਼ੁਰੂਆਤ ਆ ਜੀ, 10 ਤੋਂ 15% ਅਸੀਂ ਵੱਖ-ਵੱਖ ਥਾਣਿਆਂ 'ਚ ਅਸਲਾ ਜਮ੍ਹਾਂ ਕਰ ਚੁੱਕੇ ਹਾਂ। ਬਾਕੀ ਸਾਡੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ ਤੇ ਅਗਲੇ 3-4 ਦਿਨ ਦੇ ਵਿੱਚ ਅਸੀਂ ਮੁਕੰਮਲ ਅਸਲਾ ਜਿਹੜਾ ਉਹ ਜਮ੍ਹਾਂ ਕਰਵਾ ਲਵਾਂਗੇ।
ਇਹਦੇ ਵਾਸਤੇ ਕੋਈ ਬੁਨਿਆਦੀ ਵੀ ਕਰਵਾਈ ਗਈ ਹੈ, ਜਿਸ ਤਰੀਕੇ ਨਾਲ ਪਿੰਡਾਂ 'ਚ ਅਵੇਅਰ ਕਰਨ ਲਈ ਕਿ ਆਪਣਾ ਜਿਹੜਾ ਲਾਇਸੈਂਸੀ ਅਸਲਾ ਵਾ ਉਹਨਾਂ ਨੂੰ ਜਮ੍ਹਾਂ ਕਰਵਾਇਆ ਜਾਵੇ?
ਬਕਾਇਦਾ ਜੀ, ਇਹਦੇ ਵਾਸਤੇ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਔਰ ਹੁਣ ਅਸੀਂ ਹਰੇਕ ਪਿੰਡ ਦੇ ਵਿੱਚ ਆਪਣੀਆਂ ਟੀਮਾਂ ਭੇਜੀਆਂ ਨੇ। ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਵਾਈ ਗਈ ਆ ਔਰ ਨਾਲ ਹੀ ਇਹਦੇ 'ਚ ਸਾਰੇ ਲੋਕਾਂ ਨੂੰ ਜਿਹੜਾ ਪੁਰਅਮਨ ਤਰੀਕੇ ਦੇ ਨਾਲ ਜਿਹੜਾ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲੈ ਕੇ ਆਪਣੀ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਉਹਨਾਂ ਨੂੰ ਕਿਹਾ ਗਿਆ ਤੇ ਆਪਣੇ ਅਸਲੇ ਜਮ੍ਹਾਂ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਘਰ ਘਰ ਜਾਣ ਦੀ ਬਜਾਏ ਅਸੀਂ ਗੁਰਦੁਆਰਾ ਸਾਹਿਬ ਤੋਂ ਉਹਨਾਂ ਨੂੰ ਜਿਹੜੀ ਆ ਅਪੀਲ ਕੀਤੀ ਆ ਤੇ ਸਾਰੇ ਅਸਲਾ ਧਾਰਕ ਜਿਹੜੇ ਸਿਆਣੇ ਆ ਤੇ ਸੁਲਝੇ ਨੇ, ਉਹ ਆਪਣਾ ਆਪਣਾ ਅਸਲਾ ਜਾਂ ਤੇ ਥਾਣੇ 'ਚ ਜਮ੍ਹਾਂ ਕਰਾ ਦੇਣ ਤੇ ਜਾਂ ਅਸਲਾ ਜਿਹੜਾ ਡੀਲਰ ਕੋਲ ਜਮ੍ਹਾਂ ਕਰਾ ਕੇ, ਗਨ ਹਾਊਸ ਜਮ੍ਹਾਂ ਕਰਾ ਕੇ ਤੇ ਉਹਦੇ ਬਾਰੇ ਸਾਨੂੰ ਰਸੀਦ ਜਿਹੜੀ ਉਹ ਥਾਣੇ ਜਮ੍ਹਾਂ ਕਰਾ ਦੇਣ।
ਜੇ ਕੋਈ ਫਿਰ ਵੀ ਅਣਗੌਲੀ ਕਰਦੇ ਨੇ, ਨਹੀਂ ਜਮ੍ਹਾਂ ਕਰਾਉਂਦੇ, ਤਾਂ ਉਹਨਾਂ ਵਾਸਤੇ ਕੀ ਕਾਰਵਾਈ ਹੋਏਗੀ?
ਬਿਲਕੁਲ ਜੀ, ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਬਾਰ-ਬਾਰ ਅਪੀਲ ਕਰਨ ਤੇ ਜਿਹੜਾ ਉਹਦੇ ਅਸਰ ਨਹੀਂ ਕਰਦਾ ਤਾਂ ਫਿਰ ਕਾਨੂੰਨਨ ਤਰੀਕੇ ਨਾਲ ਉਹਦੇ ਖਿਲਾਫ ਜਾਬਤੇ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਕੀ ਆਪਣੀ ਸਬ ਡਿਵੀਜ਼ਨ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜੀ, ਕੀ ਅਪੀਲ ਕਰਨੀ ਚਾਹੁੰਦੇ ਨੇ?
ਮੈਂ ਸਬ ਡਿਵੀਜ਼ਨ ਅਜਨਾਲਾ ਦੇ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਣੀ ਆਪਣੀ ਵੋਟ ਦਾ ਅਧਿਕਾਰ ਸਾਰੇ ਜਾਣੇ ਇਸਤੇਮਾਲ ਕਰਨ ਔਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਪੁਰਅਮਨ ਤਰੀਕੇ ਨਾਲ ਇਲੈਕਸ਼ਨ ਕਰਵਾਉਣ ਵਾਸਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ ਅਤੇ ਆਪਣਾ ਅਸਲਾ ਜਿਹੜਾ ਹੈ ਬਿਨਾਂ ਦੇਰੀ ਜਿਹੜਾ ਵਾ ਉਹ ਜਮ੍ਹਾਂ ਕਰਵਾਉਣ, ਤਾਂ ਜੋ ਮੁਕੰਮਲ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਟਾਈਮ ਅਨੁਸਾਰ ਉਹਨਾਂ ਦਾ ਅਸਲਾ ਜਿਹੜਾ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇ।
ਠੀਕ ਹੈ। ਲਗਾਤਾਰ ਤਸਵੀਰਾਂ ਹੀ ਤੁਸੀਂ ਵੇਖ ਰਹੇ, ਡੀਐਸਪੀ ਗੁਰਵਿੰਦਰ ਸਿੰਘ ਸਾਡੇ ਨਾਲ ਸੀਗੇ, ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਸੀ, ਕਿਉਂਕਿ ਅੱਜ ਨਾਮਜ਼ਦਗੀ ਪੇਪਰ ਜਿਹੜੇ ਦਾਖਲ ਹੋਣੇ ਨੇ ਉਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਨੇ। ਉਸੇ ਤਰੀਕੇ ਨਾਲ ਹੀ ਉਹਨਾਂ ਨੂੰ ਜਿਹੜੇ ਅਸਲਾ ਧਾਰਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਆ ਕਿ ਜਿਨ੍ਹਾਂ ਕੋਲ ਆਪਣੇ ਵੈਪਨਸ, ਜਿਹੜੇ ਲਾਇਸੈਂਸੀ ਵੈਪਨ ਪਏ ਨੇ, ਆਪਣੇ ਜਮ੍ਹਾਂ ਕਰਾਉਣ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਨਜਾਇਜ਼ ਵੈਪਨ ਜਿਸ ਤਰੀਕੇ ਫੜਿਆ ਜਾਏਗਾ ਅਤੇ ਸਖਤ ਕਾਰਵਾਈ ਕੀਤੀ ਜਾਊਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ India News ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ।